ਨਾ ਪੰਜਾਬ ਕਰਜ਼ਾ ਮੁਕਤ, ਨਾ ਨਸ਼ਾ ਮੁਕਤ, ਨਾ ਕ੍ਰਾਈਮ ਮੁਕਤ, ਨਾ ਬੇਰੁਜ਼ਗਾਰੀ ਮੁਕਤ। ਝਾੜੂ ਪਾਰਟੀ ਦੇ ਝੂਠ ਹੋਏ ਬੇਹਿਸਾਬ। ਪੰਜਾਬ ਦੀ ਝਾੜੂ ਸਰਕਾਰ ਨੇ ਲੋਕਾਂ ਨੂੰ ਲਾਰਿਆਂ ਵਾਅਦਿਆਂ ਨਾਲ ਅਜਿਹੇ ਹਵਾਈ ਮਹਿਲ ਦਿਖਾਏ ਕਿ ਹੁਣ ਨਾ ਤਾਂ ਉਹਨਾਂ ਮਹਿਲਾਂ ਦੀ ਕੋਈ ਹਵਾ ਦਿਸਦੀ ਹੈ, ਨਾ ਤਾਕੀ ਨਾ ਕੰਧ, ਬਸ ਸਭ ਪਾਸੇ ਤੋਂ ਰਾਸਤੇ ਬੰਦ। ਝਾੜੂ ਸਰਕਾਰ ਨੇ ਵੋਟਾਂ 'ਚ ਆਉਣ ਤੋਂ ਪਹਿਲਾਂ ਜੋ ਗੱਲਾਂ ਕਹੀਆਂ ਸੀ, ਹੁਣ ਉਹਨਾਂ ਗੱਲਾਂ ਦਾ ਕੜਾਹ ਬਣਿਆ ਪਿਆ। ਨਾ ਤਾਂ ਜਨਤਾ ਨੂੰ ਨਸ਼ੇ ਤੋਂ ਨਿਜਾਤ ਮਿਲੀ ਹੈ, ਹਰ ਪਾਸੇ ਪਿੰਡ ਸ਼ਹਿਰ 'ਚ ਖੁੱਲ੍ਹਾ ਨਸ਼ਾ ਵਿਕ ਰਿਹਾ ਹੈ, ਰਿਪੋਰਟਾਂ ਦੱਸਦੀਆਂ ਨੇ। ਦੂਜੇ ਪਾਸੇ ਕਰਜ਼ਾ ਚੱਕ ਕੇ ਖਜ਼ਾਨਾ ਸਾਂਭਣ ਦੀਆਂ ਗੱਲਾਂ ਕਰਨ ਵਾਲਿਆਂ ਨੇ ਖਜ਼ਾਨੇ ਦੀ ਧੁੱਕੀ ਕੱਢ ਰੱਖੀ ਹੈ। 1.75 ਸਾਲ ਦੇ ਕਾਰਜਕਾਲ ਦੌਰਾਨ ਹੀ ਖਜ਼ਾਨਾ ਟੇਢਾ ਕਰਤਾ ਕਰਜ਼ੇ ਲੈ ਲੈ ਕੇ। ਕ੍ਰਾਈਮ ਰੇਟ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ 'ਚ ਨਿਤ ਦਿਨ ਹੁੰਦੀਆਂ ਵਾਰਦਾਤਾਂ ਨੇ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਲੁੱਟਾਂ ਖੋਹਾਂ, ਡਾਕੇ, ਗੋਲੀਆਂ, ਤਾਮਿਲ ਦੀ ਐਕਸ਼ਨ ਫਿਲਮ ਵਾਂਗੂ ਕੰਮ ਭਖਿਆ ਹੀ ਰਹਿੰਦਾ ਹੈ, ਪਰ ਢੰਡੋਰਾ ਲਾ ਐਂਡ ਆਰਡਰ ਸਹੀ ਹੋਣ ਦਾ ਪਿੱਟਿਆ ਜਾਂਦਾ ਹੈ। ਚਲੋ ਇਹ ਵੀ ਛੱਡੋ, ਬੀਬੀਆਂ ਭੈਣਾਂ ਨੂੰ 1000 ਰੁਪਏ ਦੇਣ ਦੀ ਛੁਰਲੀ ਵੀ ਫੁੱਸ ਨਿਕਲੀ ਕਿ 1.75 ਸਾਲਾਂ ਦਾ ਸਮਾਂ ਲੰਘ ਗਿਆ, ਬੀਬੀਆਂ ਨੇ 1000 ਦੀ ਆਸ 'ਚ ਹੁਣ ਤੱਕ ਸੂਟਾਂ ਵਾਲਿਆਂ ਦੁਕਾਨਾਂ ਤੇ ਆਧਾਰ ਚੜ੍ਹਾ ਰੱਖਿਆ, ਪਰ ਇਹਨਾਂ ਨੇ ਨਹੀਂ ਰੱਖੀ ਆਪਣੀ ਗਰੰਟੀ ਦੀ ਕੋਈ ਵੀ ਜ਼ਬਾਨ। ਹੋਰ ਵੀ ਬਹੁਤ ਮੁੱਦੇ ਨੇ, ਪਰ ਕੀ ਉਹਨਾਂ ਨੂੰ ਕੋਈ ਸਵਾਲ ਪੁੱਛਣ ਦੀ ਹਿੰਮਤ ਕਰੇਗਾ ਕਿ ਝੂਠ ਪਾਰਟੀ ਹੋਰ ਕਿੰਨਾ ਕੁ ਝੂਠ ਪਰੋਸੇਗੀ? ਹੁਣ ਆ ਭਲਾਈ ਸਕੀਮਾਂ ਦੀ ਆੜ 'ਚ LED truck ਖਰੀਦੇ ਜਾ ਰਹੇ ਨੇ। ਕਹਿੰਦੇ ਲਾ ਕੇ ਕੇਜਰੀਵਾਲ ਦੀਆਂ ਵੱਡੀਆਂ ਫੋਟੋਆਂ ਗਲੀਆਂ ਮਹੱਲਿਆਂ 'ਚ ਮਸ਼ਹੂਰੀਆਂ ਦਾ ਵੱਡਾ ਸਿਸਟਮ ਤਿਆਰ ਕਰ ਰਹੇ ਨੇ। ਆਖਰ ਕੀ ਕਰਨਾ ਚਾਹੁੰਦੇ ਨੇ ਇਹ ਸਾਬਤ ਕਰਕੇ ਝਾੜੂ ਸਰਕਾਰ ਵਾਲੇ? ਜੇਕਰ ਹਿੰਮਤ ਹੈ ਤਾਂ ਕੋਈ ਪੁੱਛ ਲਓ।